ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਲੰਗਿਆਣਾ ਪੁਰਾਣਾ ਜਾਂ ਲੰਗਿਆਣਾ ਕਲਾਂ ਵੀ ਇਹਨੂੰ ਕਿਹਾ ਜਾਂਦਾ। ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਦੱਸੋ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਕੋਲੋਂ ਕਈ ਵੀਡੀਓ ਪਹਿਲਾਂ ਵੀ ਬਣਾਈਆਂ, ਕਿਉਂਕਿ ਬਹੁਤੇ ਝੋਟੇ ਜਿਹੜੇ ਨਾਮੀ ਝੋਟੇ ਜਿਵੇਂ ਕੰਡੇ ਵਾਲਾ ਜਾਂ ਲੰਡਾ, ਉਹ ਇੱਥੇ ਆਏ ਸੀਗੇ, ਉਦੋਂ ਤੋਂ ਵੀਡੀਓ ਤੁਹਾਨੂੰ ਦਿਖਾਉਂਦੇ ਰਹੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਤਾਂ ਇਹ ਵੈੜ ਸੂਈ ਸਵਾਈ ਹੈ, ਸਵੇਰ ਵੀਡੀਓ ਬਣਾ ਰਹੇ ਹਾਂ, ਅਜੇ ਚਵਾਈ ਹੋਣ ਵਾਲੀ ਹੈ, ਬੱਚਾ ਇਹਦੇ ਨਾਲ ਵੱਛੀ। ਇਹ ਤੋਂ ਬਿਨਾਂ ਇੱਕ ਇਹ ਮੱਝ, ਇਹਦੀ ਜਦੋਂ ਡਿਟੇਲ ਦੱਸਾਂਗੇ ਜਾਂ ਦੁੱਧ ਦਾ ਰਿਕਾਰਡ ਦੱਸਾਂਗੇ, ਉਹ ਦੱਸਾਂਗੇ ਜਿਹੜਾ ਸਾਰਿਆਂ ਨੇ ਸੁਣਿਆ ਹੋਊਗਾ। ਤਾਜੀ ਬਿਲਕੁਲ ਸੂਈ ਵੀ ਹੈ। ਤੇ ਇਹ ਤੋਂ ਬਿਨਾਂ ਇੱਕ ਜਰਸੀ ਨਸਲ 'ਚ ਪੈਂਦੀ ਵੱਛੀ ਗੱਭਣ ਚੈੱਕ ਪਾਸ ਹੈ। ਸੋ ਨਗ ਤਿੰਨ ਦਿਖਾ ਦਿੰਨੇ ਆ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰ ਲੈਂਦੇ ਆ, ਪਹਿਲਾਂ ਜਰਸੀ ਵੱਛੀ ਦਿਖਾਉਣੇ ਆ, ਫਿਰ ਤੁਹਾਨੂੰ ਗਾਂ ਤੇ ਮੱਝ ਬਾਰੇ ਫੇਰ ਗੱਲਾਂ ਕਰਾਂਗੇ। ਸੁਖਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸੁਖਦੀਪ, ਜਿਹੜੀ ਜਰਸੀ ਵੱਛੀ ਹੈ, ਕਿੰਨੀ ਕੁ ਉਮਰ ਹੋਊ, ਦੰਦੋਂ ਕਿਵੇਂ ਇਹ?
ਹਾਂਜੀ, ਇਹ ਲਗਭਗ ਜੀ 16-17 ਮਹੀਨੇ ਹੋਊਗੀ ਉਮਰ ਇਹਦੀ।
ਖੀਰੀ ਹੈ?
ਖੀਰੀ ਆ, 2 ਸਾਲਾਂ ਦੇ ਅੰਦਰ ਅੰਦਰ ਹੀ ਹੋਊਗੀ। ਆਪਾਂ ਲਿਆਂਦੀ ਸੀਗੀ ਇਹ।
ਠੀਕ ਹੈ, ਠੀਕ ਹੈ।
ਤੇ ਇਹ ਜਾਣੀ ਕਿ ਪਿਓ ਵਾਲੀ ਸਾਈਡ ਤੋਂ ਉਹਨਾਂ ਨੇ 5 ਸਟਾਰ ਦੀ ਦੱਸਿਆ ਸੀਗਾ ਆਪਾਂ ਨੂੰ, 5 ਸਟਾਰ ਸਾਨ ਦੀ।
ਠੀਕ ਹੈ।
ਤੇ ਮਾਂ ਇਹਦੀ ਦੀ ਵੀਡੀਓ ਹੈਗੀ ਆਪਣੇ ਕੋਲ ਚੰਗੀ, ਜਾਣੀ ਕਿ 26-27 ਕਿਲੋ ਵਾਲੀ ਮਾਂ ਸੀਗੀ, ਪਹਿਲਣ ਵੈੜ ਸੀਗੀ ਉਹ।
ਠੀਕ ਹੈ। ਗੱਭਣ ਹੁਣ ਕਿੰਨੇ ਚਿਰ ਦੀ ਹੈ?
ਗੱਭਣ ਇਹ ਲਗਭਗ 3 ਮਹੀਨਿਆਂ ਦੀ, ਉਹ ਵੀ ਆਪਣੇ ਕੋਲ ਸੀਮਨ ਹੈਗਾ, ਸੈਕਸ ਸੀਮਨ ਹੀ ਲਵਾਇਆ ਹੋਇਆ ਅੱਗੇ ਵੀ।
ਚੈੱਕ ਪਾਸ ਹੈ?
ਚੈੱਕ ਪਾਸ ਆ ਜੀ।
ਕਿੰਨੇ ਦੀ ਦੇ ਦਿਆਂਗੇ?
ਇਹ ਆਪਾਂ ਕਰ ਲਾਂਗੇ ਕੋਈ ਮੁੱਲ ਤਾਂ 40 ਵੀ ਕਰ ਲਾਂਗੇ, ਕੋਈ 2-4 ਹਜ਼ਾਰ ਇੱਧਰ ਉੱਧਰ ਹਨਾ।
ਠੀਕ ਹੈ, ਤੋਰ ਦਈਏ ਥੋੜੀ
ਹਾਂਜੀ, ਤੋਰ ਦਿੰਨੇ ਆ।
ਸੋ ਜੇ ਭੱਜੂਗੀ ਤਾਂ ਫਿਰ ਭਾਵੇਂ ਰਹਿਣ।
ਨਹੀਂ ਭੱਜੂ ਤਾਂ ਸਹੀ, ਭੱਜ ਕੇ ਉੱਡ ਸਕਦੇ।
ਸੋ ਦੋਸਤੋ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਚਾਰ ਥਣ ਦੁੱਧ ਵਾਲੇ ਸੋਹਣੇ ਆ। ਉਹ ਤੋਂ ਬਿਨਾਂ ਇੱਕ ਛੋਟੀ ਸ਼ਾਖ ਐਕਸਟਰਾ ਹੈਗੀ ਹੈ, ਸ਼ਾਖ ਨਾ ਛੋਟੀ?
ਹੈਗੀਆਂ ਦੋ ਆ ਨਿੱਕੀਆਂ ਨਿੱਕੀਆਂ ਬਿਲਕੁਲ ਪਿੱਛੇ।
ਓਕੇ, ਠੀਕ ਹੈ। ਸੋ ਨਿੱਕੀਆਂ ਨਿੱਕੀਆਂ ਦੋ ਸ਼ਾਖਾਂ ਨਾਲ ਛੋਟੀਆਂ ਆ ਵੈਸੇ, ਪਰ ਉਹ ਹੈ ਜ਼ਰੂਰ, ਜਿਹੜਾ ਭਰਾ ਆਵੇ ਤਾਂ ਧਿਆਨ 'ਚ ਰੱਖ ਲੂਗਾ। ਜਿਹੜੇ ਦੁੱਧ ਵਾਲੇ ਥਣ ਹੈ ਉਹ ਮੋਟੇ ਥਣ ਹੈ। ਸੋ ਇਹ 3 ਮਹੀਨਿਆਂ ਦੀ ਚੈੱਕ ਪਾਸ ਆ ਦੋਸਤੋ। ਚੈੱਕ ਪਾਸ ਇੱਥੋਂ ਕਰਵਾ ਸਕਦੇ ਹੋ ਤੁਸੀਂ, ਆਪਦਾ ਡਾਕਟਰ ਵੀਰ ਨਾਲ ਲਿਆਇਓ, ਕਨਫਰਮ ਹੈ। ਰੇਟ 40,000 ਆ, ਪਰ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਕਰ ਦਿਆਂਗੇ। ਖੀਰੀ ਬਿਲਕੁਲ ਦੇਖ ਲਓ, ਠੀਕ ਹੈ। ਇਹ ਤੋਂ ਬਿਨਾਂ ਦੱਸੋ ਇੱਕ ਗਾਂ ਬਾਰੇ ਵੀ ਆਪਾਂ ਗੱਲ ਕਰਾਂਗੇ, ਮੱਝ ਬਾਰੇ ਫੇਰ ਗੱਲਾਂ ਕਰਦੇ ਹਾਂ। ਸੁਖਦੀਪ, ਇਹ ਕਿੰਨਵਾਂ ਸੂਆ ਸੂਈ ਵੀ ਹੈ?
ਇਹ ਜੀ ਪਹਿਲਾ ਸੂਆ, ਤੇ ਹਜੇ ਜਦੋਂ ਸੂਣ ਤੋਂ ਪਹਿਲਾਂ ਤਾਂ ਦੋਂਦੇ ਕੱਢਦੀ ਸੀ, ਹੁਣ ਵੀ ਦੋਂਦੀ, ਹਜੇ ਪ੍ਰੋਪਰ ਕੱਢੇ ਨਹੀਂ ਦੰਦ।
ਠੀਕ ਹੈ।
ਤੇ ਪਿੱਛੋਂ ਫਾਰਮ ਚੋਂ ਆਈ ਸੀ ਵੱਛੀ ਵੀ ਮਗਰ ਚੰਗੇ ਸੀਮਨ ਦੀ, ਉਹ ਜੇ ਕਿਸੇ ਦੇ ਫਿੱਟ ਹੋਈ ਤੇ ਆਪਾਂ ਰਿਕਾਰਡ ਉਹਨੂੰ ਦੱਸ ਦਾਂਗੇ ਸਾਰਾ।
ਠੀਕ ਹੈ।
ਤੇ ਇਹਦੀ ਗੱਲ ਆਏ ਆ, ਆਪਣੇ ਦੁੱਧ ਵੀ ਚੰਗਾ ਇਹਦੇ ਥੱਲੇ, ਹੁਣ ਜਾਨਵਰ ਜ਼ਿਆਦੇ ਆ, ਤੇ ਇਹ ਜੇ ਕੋਈ ਵੱਛੀ ਛੱਡ ਕੇ ਕੱਲੀ ਵੀ ਲੈਣਾ ਚਾਹੂ ਤਾਂ ਵੀ ਆਪਾਂ ਉਸ ਹਿਸਾਬ ਨਾਲ ਰੇਟ ਕਰ ਲਾਂਗੇ।
ਹੂੰ ਹੂੰ ਹਾਂ, ਠੀਕ ਹੈ। ਕਿੰਨੇ ਹੁਣ ਦੁੱਧ ਕਿੰਨਾ ਹੋਊਗਾ?
ਲਗਭਗ ਹੁਣ ਕੋਈ 15-14 ਕਿਲੋ ਦੇ ਘੇਰੇ 'ਚ ਹੋਊਗਾ।
ਠੀਕ ਹੈ।
ਤੇ ਆਪਣੇ ਗਾਈਆਂ ਲਈਆਂ ਸੀ ਦੋ ਐਤਕੀ, ਤੇ ਪਰ ਉਹ ਮੱਕੀ ਨਹੀਂ ਹੋਈ ਚਾਰ ਵਾਸਤੇ, ਤੇ ਇਹ ਕੱਲੀ ਤੂੜੀ ਤੇ ਹਰੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਰੇਟ ਇਹਦਾ ਕੀ ਕਰਦੇ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ, ਕੋਈ ਨਹੀਂ, ਆਈ ਗਈ ਜੀ ਜਿੰਨੇ ਕੁ ਦੀ ਆਈ ਸੀਗੀ ਉਸ ਹਿਸਾਬ ਨਾਲ ਕਰ ਲਾਂਗੇ ਕੋਈ ਥੋੜਾ ਬਹੁਤ ਇੱਧਰ ਉੱਧਰ।
ਠੀਕ ਹੈ।
ਹਾਂਜੀ।
ਖੋਲੀ ਨੂੰ ਮਾੜਾ ਤੋਰ ਦਈਏ। ਸੋ ਦੋਸਤੋ, ਬੱਚਾ ਵੱਛੀ ਹੈ, ਦੋਂਦ ਦੇ ਦੰਦ ਚੱਕ ਰਹੀ ਆਈ, ਕਿਸੇ ਫਾਰਮ ਚੋਂ ਸੀ, ਪਰ ਦੁੱਧ ਇਸ ਟਾਈਮ ਜਿਹੜਾ ਉਹ 14-15 ਕਿਲੋ ਹੈ।
ਸਟਾਰਟਿੰਗ ਸੋਹਣੀ ਸੀਗੀ ਇਹਦੀ ਵੀ ਜਦੋਂ ਸੂਈ ਹੈ ਨਾ, ਲਗਭਗ 20 ਕਿਲੋ ਬੌਲੇ ਵਾਂਗੂ ਸੀਗੀ। ਉਸ ਤੋਂ ਬਾਅਦ ਖੁਰਾਕ ਦਾ ਕਰ ਲਓ ਚੱਲ, ਇੱਕ ਵਾਰੀ ਥੋੜੀ ਜਿਹੀ ਜ਼ਿਆਦਾ ਪੱਠੇ ਪੁੱਠੇ ਖਾ ਗਈ ਸੀਗੀ।
ਅੱਛਾ।
5-7 ਦਿਨ ਪੱਠਾ ਛੱਡ ਗਈ ਸੀ ਜੋ ਤਾਜੀ ਸੂਈ ਹੈ।
ਠੀਕ ਹੈ।
ਤੇ ਹੁਣ ਤਾਂ ਲਗਭਗ ਮਹੀਨਾ ਇਹਨੂੰ ਸੂਈ ਨੂੰ ਵੀ ਹੋ ਗਿਆ।
ਠੀਕ ਹੈ। ਸੋ ਦੋਸਤੋ, ਇੱਕ ਵਾਰ ਗਰਮੀ ਚ ਸੂਈ ਸੀ ਤੇ ਉਦੋਂ ਬਾਈ ਕਹਿੰਦਾ ਵੀ ਵੱਧ ਖੁਰਾਕ ਖਾਣ ਨਾਲ ਰੱਖ ਲਓ, ਪੱਠੇ ਘਟਾ ਗਈ ਸੀਗੀ, ਛੱਡ ਗਈ ਸੀਗੀ ਕੁਛ ਦਿਨ ਪੱਠੇ, ਜਿਹਦੇ ਨਾਲ ਕਮਜ਼ੋਰ ਹੋ ਗਈ।
ਹੁਣ ਬਿਲਕੁਲ ਓਕੇ। ਦੋਂਦੀ ਹੈ ਬਿਲਕੁਲ।
ਦੋ ਦੰਦ ਕਨਫਰਮ ਹੈ। ਠੀਕ ਹੈ। ਸੋ ਦੁੱਧ ਇਸ ਟਾਈਮ 14-15 ਕਿਲੋ ਹੈ, ਬੱਚਾ ਵੱਛੀ ਹੈ। ਜੇ ਵੱਛੀ ਨਹੀਂ ਵੀ ਲੈਣੀ ਨਾਲ ਤਾਂ ਇਹਦਾ ਰੇਟ ਉਸ ਹਿਸਾਬ ਤੇ ਹੋ ਜਾਊਗਾ। ਫਿਕਸ ਜਿਹਾ ਹਵਾਨਾ ਦੱਸੋ ਇਸ ਟਾਈਮ ਦਾ, ਆਕਾਰ ਹਵਾਨੇ ਦਾ ਸੋਹਣਾ, ਬਾਕੀ ਦੋਂਦੀ ਕਾਫੀ ਚੰਗੇ ਕੱਦ ਕਾਠ ਦੀ ਹੈ।
ਵਧੀਆ ਭੱਜੀ ਜਾਂਦੀ ਹੈ।
ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ,
ਤੇ ਚਵਾਈ ਸਾਹਿਬ ਇਹਦੀ ਆਪਾਂ ਮਸ਼ੀਨ ਤੇ ਵੀ ਕਰਦੇ ਰਹੇ ਆ ਤੇ ਹੱਥੀਂ ਵੀ ਕਰ ਲਈਦੀ ਆ।
ਹਵਾਨਾ ਤੁਸੀਂ। ਠੀਕ ਹੈ। ਸੋ ਚੁਆਈ ਦੀ ਕੋਈ ਪ੍ਰੋਬਲਮ ਨਹੀਂ, ਜੋ ਮਰਜ਼ੀ ਕਰ ਲਓ। ਇਹਦੀ ਵੱਛੀ ਤੁਹਾਨੂੰ ਦਿਖਾ ਦਿਆਂ, ਮਹੀਨੇ ਕੁ ਦੀ ਇਹ ਬਾਈ ਕਹਿੰਦਾ ਸੂਈ ਹੈ, ਤਾਂ ਸਿੰਗ ਤਾਂ ਹਜੇ ਕੱਢੇ ਹੀ ਨਹੀਂ ਇਹਨੇ, ਹਨਾ?
ਨਹੀਂ ਨਹੀਂ, ਸਿੰਗ ਵੀ ਨਹੀਂ ਕੱਢਿਆ ਹਜੇ, ਪੱਠਾ ਪੁੱਠਾ ਵੀ ਨਹੀਂ ਕੋਈ ਖਾਣ ਲੱਗੀ ਗੀ, ਕੱਲਾ ਦੁੱਧ ਤੇ ਹੀ ਆ।
ਠੀਕ ਹੈ, ਠੀਕ ਹੈ। ਸੋ ਚੰਗੀ ਵੱਛੀ ਹੈ, ਜੇ ਕੋਈ ਭਰਾ ਲੈਣਾ ਚਾਹੁੰਦਾ। ਆਓ ਮੱਝ ਬਾਰੇ ਗੱਲ ਕਰਦੇ ਹਾਂ। ਸੁਖਦੀਪ, ਇਹ ਮੱਝ ਦਾ ਕੀ ਰਿਕਾਰਡ ਆ ਬਈ?
ਮੱਝ ਦਾ ਜੀ ਇਹਦਾ ਇੱਕ ਤਾਂ ਆਪਾਂ ਪਹਿਲਾਂ ਜੇ ਸੂਏ ਦੀ ਗੱਲ ਕਰੀਏ ਤਾਂ ਅੱਗੇ ਵੀ ਮੱਝ ਵੇਚੀ ਸੀ ਆਪਾਂ, ਤੇ ਇਹਦਾ ਕੋਈ ਅੰਦਾਜ਼ਾ ਆਪੇ ਲਾ ਲੇ ਤੀਜੇ ਆ ਕਿ ਚੌਥੇ ਆ, ਕਿਉਂਕਿ ਪਿੱਛੋਂ ਇਹ ਪਹਿਲਾਂ ਵਪਾਰ ਲਾਈਨ 'ਚ ਤੁਰਦੀ ਆਈ ਸੀਗੀ।
ਹੂੰ ਹੂੰ ਸਹੀ ਹੈ। ਹੂੰ
ਤੇ ਜਿਹੜਾ ਇਹਦਾ ਦੱਸਣ ਵਾਲਾ ਮੇਨ ਰਿਕਾਰਡ ਆ, ਪਿਛਲੇ ਸਾਲ 2023 ਦੇ ਵਿੱਚ PDFA ਦੇ ਪਹਿਲੇ ਨੰਬਰ ਤੇ ਸੀ ਮਿਲਕਿੰਗ ਦੇ ਵਿੱਚ।
ਹੂੰ ਕਿੰਨਾ ਦੁੱਧ ਦਿੱਤਾ ਜੀ ਭਲਾ?
ਉਦੋਂ ਲਗਭਗ 22 ਕਿਲੋ ਤੋਂ ਬਾਹਰ ਸੀਗਾ, ਵੀ ਸ਼ੋਰ ਨਹੀਂ ਹੈਗਾ ਕਿੰਨੇ ਗ੍ਰਾਮ ਬਾਹਰ ਸੀਗਾ।
ਠੀਕ ਹੈ,
ਤੇ ਉਸ ਤੋਂ ਬਾਅਦ ਜਿਹੜੀ ਆਪਣੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਸਰਕਾਰੀ ਚਵਾਈ ਹੋਈ ਸੀਗੀ, ਉਦੋਂ ਸੂਈ ਨੂੰ ਵੀ 2 ਮਹੀਨੇ ਵੱਧ ਹੋ ਗਏ ਸੀ, ਲਗਭਗ 3 ਕੁ ਮਹੀਨਿਆਂ ਦੀ ਸੂਈ ਸੀਗੀ।
ਠੀਕ ਹੈ। ਹੂੰ ਹੂੰ
ਤੇ ਉਹ ਸ਼ਾਇਦ ਤੁਹਾਡੇ ਚੈਨਲ ਤੇ ਲਾਈਵ ਵੀ ਹੈਗੀ ਹੈ ਇਹਦੀ।
ਲਾਈਵ ਹੋਈ ਵੀ ਹੈ।
ਤੇ ਉਹਦੇ ਵਿੱਚ ਇਹਨੇ 20 ਕਿਲੋ 900 ਕੁਛ ਗ੍ਰਾਮ ਦੁੱਧ ਦਿੱਤਾ ਸੀਗਾ, ਸ਼ਾਇਦ 960 ਗ੍ਰਾਮ ਸੀਗਾ।
ਠੀਕ ਹੈ।
ਹਾਂਜੀ।
ਸੋ ਦੋਸਤੋ, ਯੂਨੀਵਰਸਿਟੀ ਵਾਲਾ ਮੁਕਾਬਲਾ ਧਿਆਨ ਚ ਲਿਆ ਰਿਹਾ ਵੀ ਉੱਥੇ ਤਿੰਨ ਮੱਝਾਂ ਨੇ ਪਾਰਟੀਸਪੇਟ ਕੀਤਾ ਸੀ, ਆਪਾਂ ਲਾਈਵ ਤਿੰਨਾਂ ਨੂੰ ਦਿਖਾਇਆ ਸੀਗਾ, ਜਿਹਦੇ 'ਚ ਇਹ ਮੱਝ ਵੀ ਸੀ, ਇਹਨੇ 20 ਕਿਲੋ ਤੋਂ ਬਾਹਰ ਦੁੱਧ ਦਿੱਤਾ ਸੀ।
ਇਹਦਾ ਤੀਜਾ ਨੰਬਰ ਸੀ, ਇਹਦਾ ਤੀਜਾ ਨੰਬਰ ਸੀ। ਉੱਥੇ ਦੂਜੀਆਂ ਦੋਵਾਂ ਦਾ ਪੀਕ ਲੈਵਲ ਉਦੋਂ ਫੜਿਆ ਹੋਇਆ ਸੀ ਕਿ ਸੂਈ ਨੂੰ ਟਾਈਮ ਹੋ ਗਿਆ ਸੀਗਾ ਉਦੋਂ।
ਠੀਕ ਹੈ।
ਹਾਂਜੀ।
ਹੁਣ ਇਹਨੇ ਬੱਚਾ ਕੀ ਦਿੱਤਾ?
ਹੁਣ ਇਹਨੇ ਆਪਣੇ ਸਾਹਨ ਸ਼ਾਨਦਾਰ ਦਾ ਕੱਟਾ ਦਿੱਤਾ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹ ਆਪਣੀ 3-4 ਦਿਨ ਹੀ ਹੋਇਆ, ਜਿੱਦਣ ਆਪਣੇ ਦਿਓ ਕੇ ਸੀਗਾ ਲਾਸਟ ਚਵਾਈ, ਉਦਣ ਸੂਈ ਆ ਇਹ।
ਠੀਕ ਹੈ, ਠੀਕ ਹੈ।
3 ਕੇ 4 ਕੁ ਦਿਨ ਹੀ ਹੋਏ ਜੀ।
ਹੁਣ ਬੌਲਾ ਕਿੰਨਾ ਹੋਊਗਾ?
ਦੁੱਧੋਂ ਸਾਫ, ਬੌਲੇ ਤੋਂ ਸਾਫ਼ ਹੋ ਗਏ, ਲਗਭਗ 12 ਕਿਲੋ ਤੋਂ ਸਟਾਰਟਿੰਗ ਹੋਊਗੀ ਇਹਦੀ।
ਠੀਕ ਹੈ।
ਹਾਂਜੀ।
ਰੇਟ ਇਹਦਾ ਕੀ ਰੱਖਦੇ ਹੋ?
ਇਹ ਰੇਟ ਇਹਦਾ ਫੋਨ ਤੇ ਕਰ ਲਾਂਗੇ, ਕੀਮਤ ਇੰਨਾ ਵੀ ਚੰਗੀ ਹੋਊਗੀ ਤੇ ਚੰਗੀ ਕੀਮਤ ਤੇ ਉਦੋਂ ਖਰੀਦੀ ਸੀਗੀ।
ਠੀਕ ਹੈ, ਤੋਰ ਦੀ।
ਹਾਂਜੀ।
ਸੋ ਦੋਸਤੋ, ਇਹਨੇ ਇੱਕ ਤਾਂ PDFA ਮੇਲਾ 22 ਕਿਲੋ ਦੁੱਧ ਦੇ ਕੇ ਫਸਟ ਰਹੀ ਸੀਗੀ ਇਹ। ਬਾਈ ਪਵਿੱਤਰ ਹੋਰਿਆਂ ਨੇ ਮਿਲਕਿੰਗ ਕਰਾਈ ਸੀ ਇਸ ਮੱਝ ਦੀ, ਬਹੁਤੇ ਵੀਰਾਂ ਦੇ ਧਿਆਨ ਚ ਆ ਜਾਊਗਾ। ਉਦੋਂ ਬਾਅਦ ਚ ਜਿਹੜਾ ਯੂਨੀਵਰਸਿਟੀ ਨੇ ਮੁਕਾਬਲਾ ਕਰਾਇਆ ਸੀਗਾ, ਉਹਦੇ ਚ ਨਸੀਬ ਮੱਝ ਸੀਗੀ ਇੱਕ, ਬਾਈ ਬੂਟਾ ਕੰਗ ਦੀ ਝੋਟੀ ਸੀਗੀ ਤੇ ਇੱਕ ਇਹ ਮੱਝ ਸੀ। ਇਹਨੂੰ ਸੂਈ ਨੂੰ ਥੋੜਾ ਟਾਈਮ ਹੋ ਗਿਆ ਸੀ, ਫਿਰ ਵੀ ਇਹ ਸੋਹਣਾ ਦੁੱਧ ਇਹਨੇ 20 ਕਿਲੋ 900 ਗ੍ਰਾਮ ਵਾਂਗੂ ਸ਼ਾਇਦ ਦੁੱਧ ਜਿਹੜਾ ਉਹ ਕੀਤਾ ਸੀ ਉੱਥੇ, ਤੇ ਇਹਦੀ ਪੋਜੀਸ਼ਨ ਉੱਥੇ ਤੀਜੀ ਸੀ। ਸੋ ਇਹ ਮੱਝ ਦੋ ਮੁਕਾਬਲਿਆਂ ਦੇ ਵਿੱਚ ਦੁੱਧ ਚਵਾ ਚੁੱਕੀ ਆ ਆਪਦਾ। ਇਹ ਹੁਣ ਵਿਕਾਊ ਹੈ। ਅੱਜ ਦਾ ਦੁੱਧ 12 ਕਿਲੋ ਜਿਹੜਾ ਹੁਣ ਹਾਜ਼ਰ ਆ, ਤੀਜਾ ਦਿਨ ਹਜੇ। ਇਹ ਕੱਟਾ ਸ਼ਾਨਦਾਰ ਬੁੱਲ ਦਾ ਤੇ ਸ਼ਾਨਦਾਰ ਬੁੱਲ ਦੋਸਤੋ ਬਾਈ ਦੇ ਕੋਲ ਘਰੇ ਖੜਾ।
ਇੱਧਰ ਝਾਕਦਾ
ਮਾਰਕਿੰਗ ਪ੍ਰੋਪਰ ਹੈ ਕੱਟੇ ਦੀ। ਮੱਝ ਦਾ ਦੁੱਧ ਦਾ ਰਿਕਾਰਡ ਤੁਹਾਡੇ ਸਾਹਮਣੇ, ਜੇ ਕੋਈ ਭਰਾ ਝੋਟਾ ਵੀ ਸਾਂਭਣਾ ਚਾਹੂਗਾ ਤਾਂ ਉਮੀਦ ਆ ਵੀ ਇੱਕ ਚੰਗਾ ਬੁੱਲ ਜਿਹੜਾ ਉਹ ਤਿਆਰ ਹੋਊਗਾ।
ਝੋਟਾ ਵੀ ਸਾਂਭਣਾ। ਗੱਲ ਜਗਜੀਤ ਇਦਾਂ, ਆਪਾਂ ਨੂੰ ਨਾ ਫੋਨ ਬਹੁਤ ਆਉਂਦੇ ਆ ਵੀ ਕੱਟਾ ਕੋਈ ਚੰਗਾ ਲੈਣਾ, ਤੇ ਆਪਣੇ ਸਾਨਾਂ ਦੇ ਕੱਟੇ ਇੱਥੇ ਪਿੰਡ 'ਚ ਵਾਧੂ ਖੜੇ ਵੀ ਆ।
ਹੂੰ ਹੂੰ ਹੂੰ
ਉਹ ਦੱਸੀ ਤਾਂ ਅਗਲੇ ਨੂੰ ਉਹੀ ਆ ਜਿਹਦੀ ਮਾਂ ਦਾ ਚੰਗਾ ਰਿਕਾਰਡ ਹੋਵੇ, ਹਨਾ, ਕਿਉਂਕਿ ਕੱਲ ਨੂੰ ਕਈ ਵਾਰ ਆਪ ਵੀ ਵਰਤਣਾ ਹੁੰਦਾ।
ਸਹੀ। ਹੂੰ
ਤੇ ਇਹ ਕੱਟਾ ਕੋਈ ਚੰਗਾ ਸਾਂਭ ਲਵੇ, ਇਹ ਆਪਾਂ ਆਪ ਵੀ ਉਦੋਂ ਮੌਕੇ ਤੇ ਜੇ ਜੇ ਹਾਲਾਤ ਹੋਣਗੇ ਤੇ ਉਸ ਹਿਸਾਬ ਨਾਲ ਲੈ ਲਾਂਗੇ, ਤੇ ਨਹੀਂ ਜ਼ਰੂਰ ਕਿਸੇ ਰੱਖਣਾ ਇਹਨੂੰ ਇਹ ਦਵਾ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਕੱਟਾ ਇਸ ਬੁੱਲ ਦਾ ਹੈ, ਸ਼ਾਨਦਾਰ ਬੁੱਲ ਵੀ ਤੁਸੀਂ ਇੱਕ ਵਾਰ ਦੇਖ ਲਓ। ਛੇਤੀ ਕੋਸ਼ਿਸ਼ ਕਰਾਂਗੇ ਵੀ ਇਹਦੀਆਂ ਧੀਆਂ ਜਿਹੜੀਆਂ ਤੁਹਾਨੂੰ ਦਿਖਾ ਸਕੀਏ, ਜਿਹੜੀਆਂ ਦੁੱਧ ਤੇ ਚੱਲਦੀਆਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਾਂ ਜਿਹੜੀਆਂ ਗੱਭਣ ਮੌਕੇ ਤੇ ਹੋਣ।
ਝੋਟਾ ਨੀਲੀ ਦੇ ਹਿਸਾਬ ਨਾਲ ਚੰਗੇ ਕੱਦ ਕਾਠ ਦਾ, ਮੱਝ ਜਾਂ ਨਾਲ ਜਿਹੜੀ ਉਦੋਂ ਲਿਆਂਦੀ ਆਪਾਂ ਮੋਹਰਾ ਦੀ, ਇਹ ਜ਼ਿਆਦਾ ਉੱਚੀ ਖੜੀ ਆ ਤੇ ਫਿੱਕਾ ਜਿਹਾ ਲੱਗਦਾ ਮੂਹਰੇ।
ਹਾਂ, ਇਹ ਤਾਂ ਸਹੀ ਸਹੀ ਹੈ। ਸੋ ਇਹ ਤੁਸੀਂ ਦੇਖੋ, ਵੈਸੇ ਤੁਹਾਨੂੰ ਝੋਟਾ ਵੀ ਤੋਰ ਕੇ ਦਿਖਾ ਦਿਆਂਗੇ, ਮੱਝ ਦੇਖ ਲਓ ਇੱਕ ਵਾਰ ਫੇਰ।
ਮੱਝ ਤਾਂ ਬੈਕ ਸਾਈਡ ਤੋਂ ਵੀ ਭਾਵਾਂ
ਹਾਂ, ਇਹਨੂੰ ਸੁਖਦੀਪ ਫੇਰ ਉਧਰ ਨੂੰ ਤੋਰੀ।
ਤੋਰ ਲਈ।
ਹਾਂ, ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਸਵੇਰ ਵੀਡੀਓ ਬਣਾ ਰਿਹਾ ਮੈਂ ਇਹਦੀ, ਹਜੇ ਮਿਲਕਿੰਗ ਹੋਣ ਵਾਲੀ ਹੈ, ਭਰੇ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ। ਸੋ ਦੁੱਧ ਦੋ ਮੁਕਾਬਲਿਆਂ 'ਚ ਮੱਝ ਦੇ ਚੁੱਕੀ ਹੈ, ਇੱਕ 'ਚ 22 ਕਿਲੋ ਤੇ ਦੂਜੇ ਮੁਕਾਬਲੇ 'ਚ ਲਗਭਗ 21 ਕਿਲੋ, 100 ਗ੍ਰਾਮ ਘੱਟ।
ਲੁਧਿਆਣੇ ਜਿਹੜਾ ਯੂਨੀਵਰਸਿਟੀ ਸੀ ਉਹਦਾ ਤਕਰੀਬਨ ਸਰਕਾਰੀ ਮਿਲਕਿੰਗ ਹੋਈ ਸੀਗੀ, ਉਹਦਾ ਸਰਕਾਰੀ ਰਿਕਾਰਡ ਆਨਲਾਈਨ ਵੀ ਨਿਕਲੀ ਹੋਣਾ ਇਹਦਾ।
ਠੀਕ ਹੈ, ਹਾਂ ਸਹੀ ਹੈ। ਸੋ ਤਾਂ ਦੱਸੋ ਵੈਸੇ ਚੈਨਲ ਤੇ ਲਾਈਵ ਪਿਆ, ਫਿਰ ਵੀ ਉਹ ਸਰਕਾਰੀ ਰਿਕਾਰਡ ਵੀ ਨਿਕਲ ਆਉਣਾ।
ਹਾਂਜੀ,
ਸੋ ਇਹ ਮੱਝ ਦੱਸੋ ਫੋਰ ਸੇਲ ਹੈ। ਤੁਹਾਨੂੰ ਸ਼ਾਨਦਾਰ ਬੁੱਲ ਵੀ ਦਿਖਾ ਦਿੰਦੇ ਜਿਹਦਾ ਬੱਚਾ ਜਿਹੜਾ ਇਸ ਮੱਝ ਨੇ ਦਿੱਤਾ। ਸੋ ਇਹ ਕੱਟਾ ਫੇਰ ਤੁਹਾਨੂੰ ਦਿਖਾ ਰਿਹਾ ਜਿਹੜਾ ਸ਼ਾਨਦਾਰ ਬੁੱਲ ਦਾ ਬੱਚਾ ਆਇਆ। ਥੱਲੋਂ ਜਿਹੜੀ ਉਹ ਬੂਥ ਇਹਦੀ ਵਾਈਟ ਹੈ, ਅੱਖ ਬਿਲਕੁਲ ਇੱਕੋ ਜਿਹੀ, ਦੋਨੇ ਅੱਖਾਂ ਆਈਆਂ, ਢਾਂਚਾ ਸੋਹਣਾ। ਤੇ ਬੁੱਲ ਵੀ ਇੱਕ ਵਾਰ ਤੋਰ ਦਿੰਦੇ ਹਾਂ। ਇਹ ਸ਼ਾਨਦਾਰ ਬੁੱਲ ਹੈ। ਜੇ ਕੋਈ ਭਰਾ ਮੱਝ ਕ੍ਰਾਸ ਕਰਾਉਣੀ ਚਾਹੁੰਦਾ ਤਾਂ ਵੀ ਸੰਪਰਕ ਕਰ ਲਿਓ ਜੇ ਸੁਖਦੀਪ ਨਾਲ। ਸੀਮਨ ਸਟਰਾ ਨਹੀਂ ਤਿਆਰ, ਪਰ ਮੱਝਾਂ ਜਿਹੜੀਆਂ ਉਹ ਡਾਇਰੈਕਟ ਕ੍ਰਾਸ ਇਹ ਤੋਂ ਕਰਵਾ ਸਕਦੇ ਹੋ, ਜੇ ਕੋਈ ਭਰਾ ਕਰਾਉਣਾ ਚਾਹਵੇ, ਉਹਦੀ ਇੱਛਾ ਹੈ। ਲਿਆ ਸੁਖਦੀਪ ਨੂੰ।
ਇਹਦਾ ਨਾਮ ਸ਼ਾਨਦਾਰ ਜਿਹੜਾ ਉਹ ਰੱਖਿਆ ਸੁਖਦੀਪ ਨੇ। ਸੋ ਇਹਦਾ ਬੱਚਾ ਜਿਹੜਾ ਮੇਲ ਕਾਫ ਮੱਝ ਦੇ ਨਾਲ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਪਸ਼ੂ ਦਿਖਾਉਣੇ। ਮੱਝ ਦੀਆਂ ਬਾਈ ਕਹਿੰਦਾ ਸੀ ਵੀ ਧਾਰਾਂ ਮਾਰ ਦਿੰਨੇ ਆ, ਸੋ ਆਪਾਂ ਚੁਆਈ ਦੇਖ ਲੈਂਦੇ ਆ ਕਿੰਨਾ ਕੁ ਦੁੱਧ ਬਾਲਟੀ 'ਚ ਪਾਉਂਦੀ ਹੈ। ਪਸਮਾ 'ਚ ਥਣ ਦੇਖ ਲਓ ਦੋਸਤੋ, ਇਦਾਂ ਦਾ ਪਸਮਾ ਕਰਦੀ ਹੈ। ਮਾਰੀ ਧਾਰਾਂ ਸੁਖਦੀਪ ਬਾਲਟੀ। ਪਿਛਲੇ ਥਣਾਂ ਚੋਂ ਮਾਰਦੀ। ਚੁਆਈ ਦੀ ਤਾਂ ਕਾਫੀ ਪੋਲੀ ਲੱਗਦੀ।
ਬਾਹਲੀ ਪੋਲੀ।
ਸੋ ਦੋਸਤੋ, ਵੈਸੇ ਤਾਂ ਇਹ ਦੁੱਧ ਮੈਂ ਪਹਿਲਾਂ ਬਹੁਤ ਵੀਡੀਓ 'ਚ ਬੇਨਤੀ ਕੀਤੀ ਹੈ ਵੀ ਇਹ ਤਾਂ ਸਾਡਾ ਇੱਕ ਸ਼ੌਂਕ ਹੈ ਵੀਡੀਓ ਨੂੰ ਲੰਬਾ ਕਰਨਾ, ਪਰ ਤੁਸੀਂ ਆ ਕੇ ਜਿਹੜਾ ਉਹ ਚੋ ਸਕਦੇ ਹੁੰਦੇ ਆ, ਤਸੱਲੀ ਕਰ ਲਿਆ ਕਰੋ ਜਿਹੜਾ ਉਹ ਪਸ਼ੂ ਖਰੀਦਣਾ ਹੈ। ਸੋ ਦੋਸਤੋ, ਵੈਸੇ ਤਾਂ ਇਹ ਇੱਕ ਸ਼ੌਂਕ ਹੈ, ਮਤਲਬ ਜਿਹੜਾ ਤੁਹਾਨੂੰ ਐਵੇਂ ਵੀਡੀਓ 'ਚ ਦੁੱਧ ਦਿਖਾ ਦਿੰਦੇ ਆ, ਇਹ ਦੁੱਧ ਜਿਹੜਾ ਉਹ ਤੁਸੀਂ ਆਪ ਆ ਕੇ ਚੋ ਸਕਦੇ ਹੁੰਦੇ ਆ। ਪਿਛਲੇ ਥਣਾਂ ਦਾ ਦੁੱਧ ਲਗਭਗ ਬਾਲਟੀ 'ਚ ਦੇਖ ਲਓ, ਅਗਾੜੀ ਜਿਹੜੀ ਉਹ ਲਗਭਗ ਮੇਰੇ ਖਿਆਲ 'ਚੋਂ ਸੁਖਦੀਪ ਕੱਟੇ ਨੂੰ ਛੱਡਣੀ ਕਿ ਚੋਣੀ? ਕੱਟੇ ਨੂੰ ਛੱਡਦੇ ਰਹਿੰਦੇ। ਸੋ ਬਾਕੀ ਦੁੱਧ ਤੁਸੀਂ ਆ ਕੇ ਚੋ ਕੇ ਦੇਖਿਓ ਵੀ ਅਸੀਂ ਤਾਂ ਇਹ ਦੁੱਧ ਜਿਹੜਾ ਬਾਕੀ ਜਿਹੜਾ ਬਚਦਾ ਅਗਲੇ ਥਣਾਂ ਦਾ ਦੁੱਧ ਆ, ਉਹ ਸਾਰਾ ਕੱਟੇ ਨੂੰ ਛੱਡ ਦੇਣਾ। ਬਾਲਟੀ ਚੌੜੇ ਥੱਲੇ ਵਾਲੀ ਹੈ, ਪੂਰੀ ਲਗਭਗ ਜਿਹੜੀ ਉਹ ਭਰੀ ਤੁਹਾਨੂੰ ਦਿਸਦੀ ਹੋਣੀ ਹੈ। ਬਾਕੀ ਦੁੱਧ ਤੁਸੀਂ ਤੋਲ ਲਿਓ ਜਾ ਕੇ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ, ਧੰਨਵਾਦ।